ਵਾਰਡ ਨੰਬਰ ਦੋ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਬਕਾ ਕੌਂਸਲਰ ਸਤਿੰਦਰ ਪਾਲ ਸਿੰਘ ਸਵੀ ਕਾਠਪਾਲ ਦੇ ਘਰ ਅੱਜ ਜ਼ਿਲ੍ਹਾ ਅਕਾਲੀ ਦਲ ਦੇ ਪ੍ਰਧਾਨ ਬੋਬੀ ਮਾਨ ਵਿਸ਼ੇਸ਼ ਤੌਰ ਤੇ ਪੁੱਜੇ, ਜਿੱਥੇ ਉਹਨਾਂ ਦਾ ਮਾਨ ਸਤਿਕਾਰ ਕੀਤਾ ਗਿਆ ਤੇ ਅਕਾਲੀ ਦਲ ਜਿੰਦਾਬਾਦ ਦੇ ਨਾਅਰੇ ਲਾਏ ਗਏ। ਜਿਸ ਤੋਂ ਬਾਅਦ ਬੋਲਦੇ ਹੋਏ ਸਵੀ ਕਾਠਪਾਲ ਅਤੇ ਜ਼ਿਲ੍ਹਾ ਪ੍ਰਧਾਨ ਨੇ ਨਗਰ ਕੌਂਸਲ ਚੋਣਾਂ ਦੀ ਤਿਆਰੀ ਸੰਬੰਧੀ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਜੀ ਹਾਂਜੀ ਨਹੀਂ।
ਨਹੀਂ, ਇਹ ਸਿਰਫ ਇੱਕ ਸਵਾਗਤੀ ਅਹ, ਜਿਹੜੀ ਅੱਜ ਇੱਕ ਚਾਹ ਦਾ ਚੁਸਕੀ ਦਾ ਇੱਕ ਬਹਾਨਾ ਹੁੰਦਾ ਕਿ ਲੋਕ, ਵਰਕਰ ਤੇ ਲੀਡਰਸ਼ਿਪ ਇਕੱਠੀ ਹੋ ਜੇ। ਤੁਸੀਂ ਤਿੰਨਾਂ ਦੇ ਸੁਮੇਲ ਨਾਲ ਹੀ ਇਬਾਰਤਾਂ ਲਿਖੀਆਂ ਜਾਂਦੀਆਂ।
ਚਲੋ ਅ,
ਅੱਜ ਜ਼ਮਾਨਤ ਵੀ ਹੋ ਗਈ ਹੈ ਵਿਕਰਮ ਜੀ ਮਜੀਠੀਆ ਦੀ ਸੁਪਰੀਮ ਕੋਰਟ ਤੋਂ, ਉਹਨੂੰ ਕਿਵੇਂ ਵੇਖਦੇ ਹੋ ਜੀ?
ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਜੁਡੀਸ਼ੀਅਲ ਸੈਟਅਪ ਦਾ, ਸੁਪਰੀਮ ਕੋਰਟ ਜੀ ਦਾ, ਜਿਨ੍ਹਾਂ ਨੇ ਸਾਡੇ ਬਿਕਰਮ ਸਿੰਘ ਮਜੀਠੀਆ ਜੀ ਨੂੰ ਅੱਜ ਜ਼ਮਾਨਤ ਦਿੱਤੀ ਹੈ ਤੇ ਅਸੀਂ ਅੱਗੇ ਵੀ ਕਾਨੂੰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਿਸ਼ਵਾਸ ਰੱਖਦਾ ਹੈ।
ਸਰ,
ਅੱਜ ਦੇ ਇਕੱਠ ਨੂੰ ਵਿਧਾਨ ਸਭਾ ਇਲੈਕਸ਼ਨ ਦਾ ਆਗਾਜ਼ ਸਮਝਿਆ ਜਾ ਸਕਦਾ ਹੈ?
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਅੱਗੇ ਆਈ ਆਲਰੇਡੀ।
ਅਸੀਂ ਉਸ ਗੱਲ ਤੇ ਆ ਰਹੇ ਸੀਗੇ ਵੀ ਚਲੋ ਇਹ ਪਰਿਵਾਰਿਕ ਸਾਂਝ ਇੱਕ ਵੱਖਰੀ ਗੱਲ ਹੈ। ਜਥੇਬੰਦੀ ਦੀ ਗੱਲ ਕਰੀਏ ਤਾਂ ਜਥੇਬੰਦਕ ਤੌਰ ਤੇ ਇਹ ਇਹਨਾਂ ਦਾ ਕਿੰਨਵਾਂ ਦੌਰਾ ਹੈ ਇੱਥੇ ਇਲਾਕੇ 'ਚ ਜ਼ਿਲ੍ਹਾ ਪ੍ਰਧਾਨ ਦੇ ਨਾਤੇ?
ਨਹੀਂ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਹੀ ਇਹਨਾਂ ਤੇ ਇੱਕ ਝੂਠਾ ਕੇਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੈ ਗਿਆ, ਸੋ ਇਸ ਕਰਕੇ ਹੁਣੇ ਹੀ ਆਏ ਨੇ ਬਾਅਦ ਤੇ ਅ, ਮਾਘੀ ਦੀ ਕਾਨਫਰੰਸ ਦੇ ਸੰਬੰਧ ਚ ਆਏ ਸਨ। ਐਕਚੁਅਲ ਮੈਂ ਇਹਨੂੰ ਪਹਿਲੀ ਫੇਰੀ ਕਰਾਂ ਅ, ਕਵਾਂਗਾ ਅੱਜ ਦੀ।
ਕਿਸ ਤਰੀਕੇ ਦਾ ਉਤਸ਼ਾਹ ਤੁਹਾਨੂੰ ਲੱਗ ਰਿਹਾ ਹੈ ਵਰਕਰਾਂ ਦੇ ਵਿੱਚ?
ਤੁਸੀਂ ਆਪ ਦੇਖ ਲਓ,
ਦੇਖਣ ਨੂੰ ਮਿਲ ਰਿਹਾ ਅ, ਦੇਖਣ ਨੂੰ ਮਿਲ ਰਿਹਾ ਵੀ ਨੌਜਵਾਨ ਸਾਥੀ ਵੀ ਕਾਫੀ ਪਹੁੰਚੇ ਹੋਏ ਨੇ।
ਨੌਜਵਾਨ, ਸਾਡੇ ਬਜ਼ੁਰਗ, ਫਾਜ਼ਿਲਕਾ ਇਲਾਕੇ ਦੀਆਂ ਸਾਰੀਆਂ ਨਾਮਵਰ ਮੋਹਤਬਰ ਸ਼ਖਸੀਅਤਾਂ, ਹਰੇਕ ਅ, ਤਜਰਬੇ ਦੇ ਲੋਕ, ਹਰੇਕ ਕਾਸਟ ਦੇ ਲੋਕ, ਸ਼ਹਿਰ ਦੇ, ਪਿੰਡਾਂ ਦੇ, ਬਹੁਤ ਵੱਡਾ ਉਤਸ਼ਾਹ ਹੈ।
ਪਿੰਡਾਂ ਤੋਂ ਵੀ ਕੋਈ ਸਾਥੀ ਪਹੁੰਚੇ ਨੇ।
ਕੀ ਲੱਗਦਾ ਵੀ
ਮੇਰੀ ਅ, ਜਿਹੜੀ ਮੇਰੀ ਸੋਚ ਸੀ, I think ਉਹ ਜ਼ਿਆਦਾ ਹੈ।
ਕੀ ਲੱਗਦਾ ਵੀ ਇਸ ਨਾਲ ਅਕਾਲੀ ਦਲ ਕਿੰਨਾ ਕੁ ਬੂਸਟ ਹੋਏਗਾ ਫਾਈਲ?
ਮੈਨੂੰ ਲੱਗਦਾ ਹੈ ਲੋਕ ਦੁਬਾਰਾ ਬਾਦਲ ਸਾਹਿਬ ਨੂੰ ਯਾਦ ਕਰਨ ਲੱਗ ਪਏ ਹਨ ਤੇ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈ, ਜਿਹਦੇ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਜਿਨ੍ਹਾਂ ਦੀ ਸੋਚ ਹੈ ਪੰਜਾਬ ਨੂੰ ਵਿਕਾਸ ਨੂੰ ਅੱਗੇ ਲਿਜਾਣ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹੋਣਗੇ।
ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਸ ਗਿਆਰਾਂ ਮਹੀਨੇ 'ਚ ਇੱਕ ਤਾਂ ਵਿਧਾਨ ਸਭਾ ਦੇ ਇਲੈਕਸ਼ਨ ਆ ਰਹੇ ਆ, ਉਸ ਤੋਂ ਪਹਿਲਾਂ ਸ਼ਹਿਰਾਂ ਦੇ ਇਲੈਕਸ਼ਨ ਆ ਰਹੇ ਆ, ਕਮੇਟੀਆਂ ਦੇ ਇਲੈਕਸ਼ਨ ਆ ਰਹੇ ਆ। ਉਹਦੇ ਲਈ ਮੈਂ ਤਾਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲਾਮਬੰਦ ਕਰਨ ਵਾਸਤੇ ਆਇਆ ਸੀਗਾ, ਇੱਕ ਸੁਨੇਹਾ ਦੇਣ ਵਾਸਤੇ ਆਇਆ ਕਿ ਤਕੜੇ ਹੋ ਕੇ ਆਪਾਂ ਲੱਗੀਏ ਔਰ ਇਸ ਇਲੈਕਸ਼ਨ ਨੂੰ ਜਿੱਤੀਏ, ਕਿਉਂਕਿ ਸੱਚੀ ਗੱਲ ਤਾਂ ਇਹ ਹੈ ਵੀ ਅਸੀਂ ਥੋੜ੍ਹੇ ਜਿਹੇ ਫਾਜ਼ਿਲਕਾ ਦੇ ਵਿੱਚ ਪਿੱਛੇ ਹਾਂ।
ਮੇਰੀ ਸੋਚ ਹੈ ਕਿ ਅਸੀਂ ਗਰਾਊਂਡ ਲੈਵਲ ਤੋਂ ਸ਼ੁਰੂ ਕਰੀਏ ਕੰਮ, ਘਰ ਘਰ ਜਾ ਕੇ, ਗਲੀ ਮੁਹੱਲਾ ਜਾ ਕੇ ਔਰ ਅਕਾਲੀ ਦਲ ਨੂੰ ਇੱਥੋਂ ਤਕੜਾ ਕਰੀਏ, ਕਿਉਂਕਿ ਇਹਦੇ 'ਚ ਕੋਈ ਝੂਠ ਨਹੀਂਗਾ। ਇਸ ਤੋਂ ਪਹਿਲਾਂ ਭਾਈਵਾਲ ਸਰਕਾਰ ਰਹੀ ਹੈ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੀ, ਔਰ ਇਹ ਹਲਕਾ ਬੀਜੇਪੀ ਕੋਲੇ ਰਿਹਾ ਔਰ ਬੀਜੇਪੀ ਹਮੇਸ਼ਾ ਹੀ ਇੱਥੇ ਹਾਵੀ ਰਹੀ। ਇਸ ਕਰਕੇ ਸਾਨੂੰ ਸਮਾਂ ਲੱਗੂਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਗਲੇ ਸਾਲ ਦੇ ਵਿੱਚ ਇੱਥੋਂ ਵਧੀਆ ਲੀਡ ਲੈ ਕੇ ਵਧੀਆ ਆਪਦੀ ਸੀਟ ਵੀ ਜਿੱਤ ਕੇ ਦੇਵਾਂਗੇ, ਸ਼੍ਰੋਮਣੀ ਅਕਾਲੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਜਿਹੜੇ ਸਾਥੀ ਇੱਥੇ ਪਹੁੰਚੇ ਨੇ, ਕਿੰਨਾ ਕੁ ਉਹਨਾਂ ਦੇ ਵਿੱਚ ਜੋਸ਼ ਹੈਗਾ ਵਰਕਰਾਂ ਦੇ ਵਿੱਚ, ਚਾਹੇ ਉਹ ਪਿੰਡ ਤੋਂ ਆਏ ਨੇ, ਚਾਹੇ ਲੋਕਲ ਸ਼ਹਿਰ ਤੋਂ?
ਵੇਖੋ, ਉਤਸ਼ਾਹ ਤਾਂ ਹੈਗਾ ਹੀ ਹੈ। ਜਿਹਨੂੰ ਪਾਰਟੀ ਨਾਲ ਪਿਆਰ ਹੁੰਦਾ ਉਹੀ ਪਾਰਟੀ ਦੇ ਪ੍ਰੋਗਰਾਮ 'ਚ ਜਾਂਦਾ।
ਸਰ, ਪ੍ਰਧਾਨ ਬਣਨ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਬਣਨ ਦਾ ਪਹਿਲੀ ਫੇਰੀ ਹੈ ਤੇ ਜਥੇਬੰਦਕ ਜਿਹੜਾ ਢਾਂਚਾ ਹੈ ਉਹ ਕਦੋਂ ਤੱਕ ਕੰਪਲੀਟ ਹੋ ਜਾਏਗਾ?
ਸੋਨੂੰ ਵੀ ਪਤਾ ਬਾਈ ਜੀ, ਮੈਂ ਪ੍ਰਧਾਨ ਤਾਂ ਮੈਨੂੰ ਮੇਰੇ ਖਿਆਲ ਜੁਲਾਈ ਦੇ ਵਿੱਚ ਬਣਾਤਾ ਸੀਗਾ, ਪਰ ਮੈਂ ਕਿਸੇ ਕਾਰਨ ਕਰਕੇ ਜੇਲ੍ਹ ਵੀ ਰਿਹਾ ਸਾਢੇ ਤਿੰਨ ਮਹੀਨੇ। ਮੈਂ ਦੂਜੇ ਜ਼ਿਲ੍ਹਾ ਪ੍ਰਧਾਨਾਂ ਨਾਲੋਂ ਲੇਟ ਹੈ, ਮੈਂ ਮੀਟਿੰਗਾਂ ਲੈ ਰਿਹਾ। ਇੱਕ ਹੁਣ ਵਿਆਹ ਦਾ ਸੀਜ਼ਨ ਚੱਲ ਰਿਹਾ ਦਸ ਪੰਦਰਾਂ ਦਿਨ, ਉਸ ਤੋਂ ਬਾਅਦ ਮੀਟਿੰਗਾਂ ਕਰਕੇ ਆਉਣ ਵਾਲੇ ਪੰਦਰਾਂ ਵੀਹ ਦਿਨਾਂ 'ਚ, ਮਹੀਨੇ 'ਚ ਆਪਾਂ ਜਥੇਬੰਦ ਢਾਂਚਾ ਬਣਾ ਦਿਆਂਗੇ।
ਗੱਠਜੋੜ ਦੀ ਕੀ ਸੰਭਾਵਨਾ ਦੇਖਦੇ ਹੋ ਸਰ?
ਵੇਖੋ, ਇਹ ਸੀਨੀਅਰ ਲੀਡਰਸ਼ਿਪ ਦਾ ਕੰਮ ਹੈ, ਇਹ ਸਾਡੇ ਥੱਲੜੇ ਲੈਵਲ ਤੇ ਕੁਛ ਨਹੀਂ ਮੈਂ ਕਹਿ ਸਕਦਾ ਗਾ। ਗੱਠਜੋੜ ਹੋ ਵੀ ਸਕਦਾ ਹੈ, ਇਹ ਸਿਆਸਤ ਹੈ, ਤਿਲਕਣਬਾਜ਼ੀ ਹੈ।
ਤੁਹਾਡਾ ਨਿੱਜੀ ਵਿਚਾਰ ਕੀ ਕਹਿੰਦਾ ਹੈ ਵੀ ਹੋਣਾ ਚਾਹੀਦਾ ਹੈ?
ਵੇਖੋ, ਹੁੰਦੇ ਹੁੰਦੇ ਇੱਕ ਤੇ ਇੱਕ ਗਿਆਰਾਂ ਹੁੰਦੇ ਆ, ਹੋ ਜੇ ਉਦੋਂ ਤਾਂ ਬਿਹਤਰ ਹੈ, ਨਹੀਂ ਹੁੰਦਾ ਅਸੀਂ ਤਾਂ ਆਪਦਾ ਇਲੈਕਸ਼ਨ ਲੜਨਾ ਹੀ ਲੜਨਾ।
ਕਿਉਂਕਿ ਦੇਖਣ ਚ ਆਇਆ ਕਿ ਇਸ ਸਮਾਗਮ ਦੇ ਵਿੱਚ ਹੀ ਬਹੁਤ ਸਾਰੇ ਜਿਹੜੇ ਬੀਜੇਪੀ ਦੇ ਜਿਹੜੇ ਸਾਥੀ ਨੇ ਉਹ ਨਾਲ ਆਏ ਨੇ, ਚਾਹੇ ਉਹ ਪਿਆਰ ਕਹਿ ਸਕਦੇ ਆ, ਲੇਕਿਨ ਜਦੋਂ ਗੱਠਜੋੜ ਹੋਏਗਾ ਤਾਂ ਉਹਦਾ ਹੋਰ।
ਉਹ ਉਹ ਮੈਂ ਤੁਹਾਨੂੰ ਦੱਸ ਦਿਆਂ ਵੀ ਸਰਦਾਰ ਜੋਰਾ ਸਿੰਘ ਮਾਨ ਦਾ ਕਹਿ ਲਓ, ਮੇਰੇ ਸਵਰਗਵਾਸੀ ਪਿਤਾ, ਉਹਨਾਂ ਦਾ ਪਿਆਰ ਹੈ, ਕਿਉਂਕਿ ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ ਸ਼ਹਿਰ ਇਹ ਬੀਜੇਪੀ ਦੇ ਹਲਕੇ ਸੀਗੇ ਤਿੰਨ, ਔਰ ਬੜਾ ਮਾਣ ਅਕਾਲੀ ਦਲ ਨਾਲ ਤਾਂ ਪ੍ਰੇਮ ਸੀ, ਬੀਜੇਪੀ ਨਾਲ ਉਸ ਤੋਂ ਵੀ ਵੱਧ ਉਹਨਾਂ ਦਾ ਵਰਕਰਾਂ ਨਾਲ ਪ੍ਰੇਮ ਹੁੰਦਾ ਸੀਗਾ। ਇਸੇ ਕਰਕੇ ਉਹਨਾਂ ਦੀ ਬਦੌਲਤ ਮੈਂ ਅੱਜ ਵੀ ਉਹਨਾਂ ਦੀ ਦੇਣ, ਉਹਨਾਂ ਦੀ ਉਹਨਾਂ ਦੀ ਦਿੱਤੀ ਹੋਈ ਰੋਟੀ ਮੈਂ ਖਾ ਰਿਹਾ ਇੱਥੇ ਬੈਠਾ ਜੀ।
ਅ ਮਜੀਠੀਆ ਸਾਹਿਬ ਨੂੰ ਜ਼ਮਾਨਤ ਮਿਲੀ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਵੀ ਹੁਣ ਅ ਜਿਹੜਾ ਪਾਰਟੀ ਹੈ ਉਹਦੇ 'ਚ ਕੋਈ ਨਵੇਂ?
ਪਾਰਟੀ ਨੂੰ ਵੇਖੋ ਮਜ਼ਬੂਤ ਮਜ਼ਬੂਤੀ ਮਿਲੇਗੀ ਪਾਰਟੀ ਨੂੰ। ਵਧਾਈ ਵੀ ਦਿੰਦਾ ਸਮੁੱਚੀ ਲੀਡਰਸ਼ਿਪ ਨੂੰ, ਸਮੁੱਚੇ ਅਕਾਲੀ ਦਲ ਨੂੰ ਕਿ ਸਾਡਾ ਜਰਨੈਲ, ਮਾਝੇ ਦਾ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਜੇਲ੍ਹ ਚੋਂ ਰਿਹਾ ਹੋ ਕੇ ਕੱਲ੍ਹ ਨੂੰ ਜਾਂ ਸ਼ਾਮ ਨੂੰ ਆ ਜਾਣਗੇ ਜਾਂ ਸੁਬਾਹ ਆ ਜਾਣਗੇ ਉਹ, ਔਰ ਪਾਰਟੀ ਨੂੰ ਆਪਦੇ ਪ੍ਰੋਗਰਾਮ ਕਰਨਗੇ, ਤਕੜੇ ਹੋਣਗੇ, ਬਲ ਮਿਲੂਗਾ ਇਸ ਗੱਲ ਨਾਲ, ਜੋਸ਼ ਆਊਗਾ ਵਰਕਰਾਂ ਦੇ ਵਿੱਚ। ਕਿਉਂਕਿ ਤੁਹਾਨੂੰ ਵੀ ਪਤਾ, ਤੁਸੀਂ ਵੀ ਸੋਸ਼ਲ ਮੀਡੀਆ ਤੇ ਵੇਂਹਦੇ ਰਹਿੰਦੇ ਹੋ, ਯੂਥ ਆਗੂ ਹੈ ਇੱਕ ਤਾਂ ਉਹ, ਤੇ ਵੈਸੇ ਹੀ ਜੋਸ਼ ਭਰ ਦਿੰਦੇ ਆ ਉਹ ਵਰਕਰਾਂ ਦੇ ਵਿੱਚ।
ਸਰ, ਬਤੌਰ ਜ਼ਿਲ੍ਹਾ ਪ੍ਰਧਾਨ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਬਤੌਰ ਜ਼ਿਲ੍ਹਾ ਪ੍ਰਧਾਨ ਸਮੁੱਚੇ ਜ਼ਿਲ੍ਹੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਿਆਸਤ ਪਹਿਲਾਂ ਨਾਲੋਂ ਬੜੀ ਗਿਰ ਚੁੱਕੀ ਹੈ। ਜਿਹੜਾ ਇੱਕ ਦੂਜੇ ਤੇ ਪਰਚੇ ਕਰਾਉਣੇ, ਇਹ ਨਹੀਂ ਹੋਣਾ ਚਾਹੀਦਾਗਾ। ਆਪਦੀ ਪਾਰਟੀ ਦੇ ਪ੍ਰੋਗਰਾਮ ਦੱਸੋ, ਇੱਕ ਦੂਸਰੀ ਪਾਰਟੀ ਨੂੰ ਭੰਡ ਕੇ ਮੈਂ ਅੱਗੇ ਹੋਵਾਂ, ਮੈਂ ਦੱਸਾਂ ਕਿ ਮੈਂ ਪਿੱਛੇ ਕੀ ਕੀਤਾ, ਮੇਰੀ ਪਾਰਟੀ ਨੇ ਕੀ ਕੀਤਾ ਔਰ ਆਉਣ ਵਾਲੇ ਸਮੇਂ 'ਚ ਮੈਂ ਕੀ ਕਰੂੰਗਾ। ਔਰ ਜਿਹੜੀ ਅੱਜ ਜਿਹੜੀ ਮੌਕੇ ਤੇ ਸਰਕਾਰ ਚੱਲ ਰਹੀ ਹੈ ਨਾ ਝਾੜੂ ਵਾਲਿਆਂ ਦੀ, ਉਹਨਾਂ ਕੋਲੇ ਕੀ ਹੈ? ਭੰਡਣ ਤੋਂ ਬਿਨਾਂ ਕੁਝ ਨਹੀਂਗਾ। ਔਰ ਭੰਡ ਕਿਹਨੂੰ ਰਹੇ ਹੈ? ਇੱਕ ਪਾਸੇ ਤਾਂ ਕਹਿ ਰਹੇ ਹੈ ਵੀ ਡਾਇਨਾਸੌਰ ਆ ਸਕਦੇ ਹੈ, ਅਕਾਲੀ ਦਲ ਨਹੀਂ ਆ ਸਕਦਾਗਾ, ਪਰ ਦੂਜੇ ਪਾਸੇ ਅਕਾਲੀ ਦਲ ਦਾ ਸਵੇਰ ਸ਼ਾਮ ਤਿੰਨੇ ਟਾਈਮ ਉਹ ਨਾਮ ਜਪੀ ਜਾਂਦੇ ਆ। ਔਰ ਖਾਸ ਕਰਕੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜੇ ਉਹਨਾਂ ਦੇ ਪਾਰਟੀ ਡਾਇਨਾਸੌਰ ਨਹੀਂ ਆਉਂਦੇ ਤੇ ਅਕਾਲੀ ਦਲ ਵੀ ਨਹੀਂ ਆਉਂਦਾ ਜਿਵੇਂ ਕਹਿੰਦੇ ਆ ਉਹ, ਤੇ ਫਿਰ ਡਰ ਕਾਹਦਾ ਉਹਨਾਂ ਨੂੰ? ਦੂਸਰੀਆਂ ਪਾਰਟੀਆਂ ਵੀ ਹੈਗੀਆਂ, ਭਾਜਪਾ ਵੀ ਹੈਗੀ ਆ, ਕਾਂਗਰਸ ਵੀ ਹੈਗੀ ਆ, ਬੀਐਸਪੀ ਵੀ ਹੈਗੀ ਆ, ਹੋਰ ਕਿਸੇ ਦਾ ਨਾਮ ਹੀ ਨਹੀਂ ਲੈਂਦੇਗੇ। ਜੇ ਉਹਨਾਂ ਨੂੰ ਡਰ ਹੈ ਤਾਂ ਤਾਂ ਹੀ ਬਾਦਲ ਬਾਦਲ ਪਰਿਵਾਰ ਦਾ ਨਾਂ ਲੈ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਨਾਂ ਲੈ ਰਹੇ ਹੋ। ਮੈਂ ਤਾਂ ਸਮੁੱਚੇ ਜ਼ਿਲ੍ਹਾ ਵਾਸੀਆਂ ਨੂੰ ਸੁਨੇਹਾ ਦੇ ਦਿੰਦਾ ਕਿ ਤਕੜੇ ਹੋ ਕੇ ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੇ ਲੀਡਰਸ਼ਿਪ ਹੈ, ਵਰਕਰ ਸਾਹਿਬਾਨ ਨੇ, ਤਕੜੇ ਹੋ ਕੇ ਲਾਮਬੰਦ ਹੋ ਕੇ ਲੱਗੋ, ਕਿਉਂਕਿ ਆ ਦਸ ਮਹੀਨੇ ਰਹਿ ਗਏ ਇਲੈਕਸ਼ਨ, ਤਕੜੇ ਹੋ ਕੇ ਆਪਾਂ, ਕਿਉਂਕਿ ਜੇ ਸੂਬੇ ਨੂੰ ਬਚਾਉਣਾ, ਜੋ ਹਾਲਾਤ ਨੇ ਸੂਬੇ ਦੇ ਅੱਜ, ਖਾਸ ਕਰਕੇ ਫਾਈਨੈਂਸ਼ੀਅਲ ਤੌਰ ਤੇ, ਔਰ ਜੋ ਹਾਲਾਤ ਹੈ ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਚੱਕਿਆ ਸੀਗਾ ਅੱਜ ਤੋਂ ਛੇ ਮਹੀਨੇ ਪਹਿਲਾਂ, ਕੀ ਹੋਇਆ ਉਹਦੇ ਵਿੱਚ? ਸਿਰਫ ਅੰਕੜੇ ਬਣਾਏ ਇਹਨਾਂ ਨੇ ਪਰਚੇ ਕਰ ਕਰਕੇ। ਔਰ ਅੱਜ ਇਹਨਾਂ ਨੇ ਗੈਂਗਸਟਰਾਂ ਵਿਰੁੱਧ ਇੱਕ ਮੁਹਿੰਮ ਚਲਾਈ ਹੈ, ਉਹਦਾ ਮੈਂ ਨਾਂ ਨਹੀਂ ਮੈਨੂੰ ਕੀ ਬੋਲ ਰਹੇ ਸੀਗੇ ਇਹ, ਉਹਦੇ 'ਚ ਕੀ ਕਰ ਰਿਹਾ? ਬਾਨਵੇਂ ਤਰਾਨਵੇਂ ਦੇ ਵਿੱਚ ਕਾਂਗਰਸ ਸਰਦਾਰ ਬੇਅੰਤ ਸਿੰਘ ਨੇ ਨੌਜਵਾਨ ਮੁੰਡੇ ਮਾਰੇ ਸੀ ਅੱਤਵਾਦ ਵੇਲੇ, ਉਹੀ ਮਾਹੌਲ ਮੈਨੂੰ ਤਾਂ ਦਿਖ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਟਾਰਗੇਟ ਹੋ ਕੇ ਮੁੰਡਿਆਂ ਦੇ, ਮੇਰੇ ਤੁਸੀਂ ਅੱਜ ਦੀ ਗੱਲ ਤੁਸੀਂ ਯਾਦ ਰੱਖਿਓ, ਮੁੰਡਿਆਂ ਨੂੰ ਇਹਨਾਂ ਨੂੰ ਐਨਕਾਊਂਟਰ ਕੀਤੇ ਜਾਣਗੇ ਇਹਨਾਂ ਦੇ। ਪਰ ਇਹ ਸੂਬੇ ਲਈ ਬਹੁਤ ਮਾੜੇ ਹਾਲਾਤ ਨੇ। ਜੇ ਤੁਸੀਂ ਸ਼ਾਂਤੀ ਚਾਹੁੰਦੇ ਹੋ ਸੂਬੇ ਸੂਬੇ ਦੀ ਤਰੱਕੀ ਚਾਹੁੰਦੇ ਹੋ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਉੱਪਰ ਲੈ ਕੇ ਆਓ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਪ੍ਰਧਾਨ ਸਾਹਿਬ ਨੂੰ ਮੁੱਖ ਮੰਤਰੀ ਬਣਾਓ।
ਜੀ, ਠੀਕ।
Thank you sir.
A B N news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।